ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ, ਇਹ ਜੋਦੜੀ ਕਰਦੇ ਹਨ। ਬੇਨਤੀ ਦਾ ਪਾਵਨ ਸ਼ਬਦ ਉਚਾਰਨ ਕੀਤਾ ਹੈ। ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਹੇ ਪ੍ਰਭੂ ਜੀ, ਤੁਮ ਦਾਤੇ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਠਾਕੁਰ ਤੂੰ ਮਾਲਕ ਹੈ, ਪ੍ਰਤਿਪਾਲਕ ਤੂੰ ਸਭਨਾਂ ਨੂੰ ਪਾਲਣ ਵਾਲਾ ਹੈ, ਨਾਇਕ ਖਸਮ ਤੂੰ ਸਾਡਾ ਆਗੂ ਹੈ, ਅਗਵਾਈ, ਜੀਵਨ ਦੀ ਅਗਵਾਈ ਦੇਣ ਵਾਲਾ ਸਾਡਾ ਖਸਮ ਹੈ। ਪਾਤਸ਼ਾਹ ਜੀ, ਹੇ ਅਕਾਲ ਪੁਰਖ ਪ੍ਰਭੂ ਜੀ, ਤੇਤੋਂ ਬਿਨਾਂ ਹੋਰ ਕੋਈ ਸੰਸਾਰ ਦੇ ਵਿੱਚ ਦਾਤਾਂ ਦੇਣ ਵਾਲਾ ਨਜ਼ਰ ਨਹੀਂ ਆਉਂਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਾਤਾਂ ਦੇਣ ਵਾਲਾ ਹੈ, ਸਾਡਾ ਅਗਵਾਈ, ਜੀਵਨ ਦੀ ਅਗਵਾਈ ਦੇਣ ਵਾਲਾ ਖਸਮ ਹੈ। ਜਿਸ ਤਰ੍ਹਾਂ ਇੱਕ ਆਗੂ ਜਿਹੜਾ ਹੈ, ਉਹ ਆਗੂ ਸਾਰਿਆਂ ਨੂੰ ਆਪਣੇ ਪਿੱਛੇ ਲਾ ਕੇ ਉਹਨਾਂ ਦੀ ਅਗਵਾਈ ਕਰਦਾ ਹੈ ਤੇ ਸਾਰੇ ਆਗੂ ਦੇ ਹੁਕਮ ਦੇ ਵਿੱਚ ਚੱਲਦੇ ਨੇ। ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਸਾਨੂੰ ਜੀਵਨ ਦੀ ਅਗਵਾਈ, ਸਾਡੇ ਜੀਵਨ ਦੀ ਅਗਵਾਈ ਕਰਦੇ ਹਨ। ਤੇ ਜਿਹੜੇ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਵਿੱਚ ਚੱਲਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਨੂੰ ਸੱਤ ਕਰਕੇ ਮੰਨਦੇ ਨੇ, ਉਹ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਕਰ ਲੈਂਦੇ ਨੇ। ਇਸ ਕਰਕੇ ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ, ਸਤਿਗੁਰੂ ਜੀ ਤੂੰ ਹੀ ਸਾਡੀ ਅਗਵਾਈ ਕਰਨ ਵਾਲਾ ਹੈ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ ਪ੍ਰਭੂ ਜੀ, ਤੂੰ ਹੀ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ। ਅਸੀਂ ਤੇਰੇ ਬੱਚੇ ਤੇਰੇ ਆਸਰੇ ਜਿਉਂਦੇ ਹਾਂ। ਜਿਹਵਾ ਏਕ ਕਵਨ ਗੁਣ ਕਹੀਐ, ਮਨੁੱਖ ਦੀ ਇੱਕ ਜੀਭ ਨਾਲ ਤੇਰਾ ਕਿਹੜਾ ਕਿਹੜਾ ਗੁਣ ਦੱਸਿਆ ਜਾਏ? ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਇੰਨੇ ਗੁਣ ਨੇ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਸ਼ੇਸ਼ ਨਾਗ ਦਾ ਵੀ ਜ਼ਿਕਰ ਕੀਤਾ ਹੈ, ਜਿਹਦੇ ਬੜੀਆਂ ਰਸਨਾ ਦਿੱਤੀਆਂ ਨੇ ਅਕਾਲ ਪੁਰਖ ਨੇ। ਉਹ ਆਪਣੀਆਂ ਰਸਨਾ ਦੇ ਨਾਲ, ਜੀਭਾਂ ਦੇ ਨਾਲ ਨਿਤ ਨਵਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਦਾ ਉਚਾਰਨ ਕਰਦਾ ਹੈ।
ਪਰ ਉਹਦਾ ਅੰਤ ਨਹੀਂ ਪਾ ਸਕਿਆ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਮਨੁੱਖ ਦੇ ਕੋਲ ਤੇ ਕੇਵਲ ਇੱਕ ਜੀਭ ਹੈ, ਜਿਹਬਾ ਏਕ ਕਵਨ ਗੁਣ ਕਹੀਐ। ਮਨੁੱਖ ਕੋਲ ਕੇਵਲ ਇੱਕ ਜੀਭ ਹੈ ਤੇ ਇਸ ਜੀਭ ਦੇ ਨਾਲ ਤੇਰਾ ਕਿਹੜਾ ਕਿਹੜਾ ਗੁਣ ਦੱਸਿਆ ਜਾਏ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਬੇਸੁਮਾਰ ਦਾ ਭਾਵ ਹੈ ਅਣਗਿਣਤ ਗੁਣਾਂ ਵਾਲੇ ਮਾਲਕ। ਹੇ ਬੇਅੰਤ ਮਾਲਕ ਪ੍ਰਭੂ ਜੀ, ਕਿਸੇ ਵੀ ਪਾਸੋਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਿਆ ਹੈ। ਆਪ ਜੀ ਦਾ ਅੰਤ, ਅੰਤ ਕੋ ਚਾਹਨ ਜੋ ਗਏ, ਆਏ ਅਨੰਤ ਗਵਾਏ। ਜਿਹੜਾ ਅੰਤ ਲੱਭਣ ਗਏ ਨੇ, ਆਪਣਾ ਆਪ ਗਵਾ ਕੇ ਵਾਪਸ ਆ ਗਏ ਨੇ, ਪਰ ਤੇਰਾ ਅੰਤ ਨਹੀਂ ਮਿਲਿਆ ਹੈ। ਹੇ ਅਕਾਲ ਪੁਰਖ ਜੀ, ਤੇਰਾ ਅੰਤ ਲੱਭ ਹੀ ਨਹੀਂ ਸਕਿਆ ਹੈ ਕੋਈ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵਹੁ। ਹੇ ਪ੍ਰਭੂ ਜੀ, ਸਾਡੇ ਤੇ ਦਇਆ ਕਰੋ, ਕਿਰਪਾ ਕਰੋ। ਤੂੰ ਸਾਡੇ ਕਰੋੜਾਂ ਅਪਰਾਧ ਨਾਸ ਕਰਦਾ ਹੈ, ਤੂੰ ਸਾਨੂੰ ਅਨੇਕਾਂ ਤਰੀਕਿਆਂ ਦੇ ਨਾਲ ਜੀਵਨ ਜੁਗਤ ਸਮਝਾਉਂਦਾ ਹੈ। ਅਕਾਲ ਪੁਰਖ ਵਾਹਿਗੁਰੂ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਰਨਾਂ 'ਚ ਜਦੋਂ ਅਸੀਂ ਬੈਠਦੇ ਹਾਂ ਤੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ, ਜਿਹੜੇ ਅਸੀਂ ਕਰੋੜਾਂ ਅਪਰਾਧ ਵੀ ਕੀਤੇ ਹੋਣ, ਦੁਨੀਆ ਦੇ ਵਿੱਚ ਕੋਈ ਅਪਰਾਧ ਕਰਦਾ ਹੈ ਤੇ ਦੁਨੀਆ ਉਹਦੇ ਵੱਲ ਨੂੰ ਪਾਸਾ ਵੱਟ ਲੈਂਦੀ ਹੈ, ਕੋਈ ਉਹਨੂੰ ਬੁਲਾ ਕੇ ਰਾਜੀ ਨਹੀਂ ਫਿਰ ਹੁੰਦਾ ਹੈ। ਪਰ ਸਾਡਾ ਕਿਰਪਾਲੂ ਦਿਆਲੂ ਸਤਿਗੁਰੂ ਜੀ ਏਡੇ ਵੱਡੇ ਕਿਰਪਾਲੂ ਨੇ, ਇੱਥੇ ਕੋਈ ਪਾਪੀ ਵੀ ਆ ਜਾਏ, ਅਪਰਾਧੀ ਵੀ ਆ ਜਾਏ, ਕੋਈ ਆ ਜਾਏ, ਸਤਿਗੁਰ ਪਾਤਸ਼ਾਹ ਉਹਨੂੰ ਵੀ ਉਪਦੇਸ਼ ਬਖਸ਼ਦੇ ਨੇ, ਉਹਦੇ ਤੇ ਵੀ ਕਿਰਪਾ ਕਰਦੇ ਨੇ, ਉਹਨੂੰ ਵੀ ਸਮਝਾਉਂਦੇ ਨੇ, ਭਾਈ ਛੱਡ ਦੇ ਸਾਰੇ ਇਹਨਾਂ ਗੁਨਾਹਾਂ ਨੂੰ, ਸਾਰਿਆਂ ਅਪਰਾਧਾਂ ਨੂੰ ਛੱਡ ਕੇ ਤੂੰ ਭਾਈ ਨਾਮ ਜਪ ਲੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ, ਤੂੰ ਸਾਡੇ ਕਰੋੜਾਂ ਅਪਰਾਧ ਨਾਸ ਕਰ ਦਿੰਦਾ ਹੈ। ਜਦੋਂ ਜੀਵ ਗੁਰੂ ਦੇ ਚਰਨਾਂ 'ਚ ਆਉਂਦਾ ਹੈ, ਸਤਿਗੁਰੂ ਜੀ ਕਰੋੜਾਂ ਅਪਰਾਧ ਨਾਸ ਕਰ ਦਿੰਦੇ ਹੋ, ਅਨਕ ਵਿਧੀ ਸਮਝਾਵਹੁ, ਅਨੇਕ ਤਰੀਕਿਆਂ ਦੇ ਨਾਲ ਸਾਨੂੰ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀਵਨ ਦੇ ਜਿਉਣ ਦੀ ਜਾਂਚ ਸਿਖਾਉਂਦੇ ਨੇ। ਸਤਿਗੁਰੂ ਜੀ ਜੀਵਨ ਦੀ ਜੁਗਤੀ ਸਮਝਾਉਂਦੇ ਨੇ। ਜਦੋਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਨੂੰ ਕੇਵਲ ਪੜ੍ਹਨਾ ਨਹੀਂ ਹੈ, ਗੁਰਬਾਣੀ ਨੂੰ ਅਸੀਂ ਜਦੋਂ ਵਿਚਾਰਾਂਗੇ, ਸਤਿਗੁਰ ਪਾਤਸ਼ਾਹ ਜੀਆਂ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਨੂੰ ਜੀਵਨ ਦੇ ਜਿਉਣ ਦੀ ਜਾਂਚ ਹੀ ਸਿਖਾਈ ਹੈ, ਜੀਵਨ ਨੂੰ ਜਿਉਣਾ ਕਿਵੇਂ ਹੈ। ਕਿਉਂਕਿ ਪਾਤਸ਼ਾਹ ਕਹਿੰਦੇ, ਮਨੁੱਖਾ ਜਨਮ ਤੇਰਾ ਬੜਾ ਦੁਰਲੱਭ ਹੈ, ਬੜਾ ਕੀਮਤੀ ਹੈ, ਇਹਨੇ ਵਾਰ-ਵਾਰ ਥੋੜ੍ਹੋ ਮਿਲਣਾ ਹੈ। ਇਸ ਕਰਕੇ ਇਹ ਵਾਰ-ਵਾਰ ਜੀਵਨ ਨਹੀਂ ਮਿਲਣਾ, ਤੈਨੂੰ ਹੁਣ ਮਿਲਿਆ ਹੈ। ਇਸ ਜੀਵਨ ਦੇ ਰਾਹੀਂ ਉਸ ਨਿਰੰਕਾਰ ਤੱਕ ਤੂੰ ਪਹੁੰਚ ਸਕਦਾ ਹੈ। ਪਹੁੰਚੇਗਾ ਕਿਵੇਂ? ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਦੋਂ ਤੂੰ ਗੁਰੂ ਵਾਲਾ ਬਣ ਕੇ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾਏਗਾ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾਂ ਸਤਿਗੁਰ ਪਾਤਸ਼ਾਹ ਕਹਿੰਦੇ ਗਿਆਨ ਨਹੀਂ ਪ੍ਰਾਪਤ ਹੋਣਾ, ਤੇ ਗਿਆਨ ਤੋਂ ਬਿਨਾਂ ਤੂੰ ਮੁਕਤੀ ਪ੍ਰਾਪਤ ਨਹੀਂ ਕਰ ਸਕਣਾ। ਇਸ ਕਰਕੇ ਜਦੋਂ ਗੁਰੂ ਵਾਲਾ ਬਣੇਗਾ, ਗੁਰੂ ਸਾਹਿਬ ਕਿਰਪਾ ਕਰਨਗੇ। ਹੇ ਸਤਿਗੁਰੂ ਜੀ, ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ ਕਿ ਹੇ ਸਤਿਗੁਰੂ ਜੀ, ਤੁਸੀਂ ਸਾਨੂੰ ਅਨੇਕਾਂ ਤਰੀਕਿਆਂ ਦੇ ਨਾਲ ਜੀਵਨ ਦੀ ਜੋਤ ਨੂੰ ਸਮਝਾਉਂਦੇ ਹੋ। ਸਤਿਗੁਰਾਂ ਨੇ ਹਰ ਤਰੀਕੇ ਨਾਲ ਸਮਝਾਇਆ, ਦਿਨਾਂ ਰਾਹੀਂ ਸਮਝਾਇਆ, ਮਹੀਨਿਆਂ ਰਾਹੀਂ, ਰੁੱਤਾਂ ਰਾਹੀਂ, ਚਿੱਤਾਂ ਰਾਹੀਂ। ਕੋਈ ਐਸਾ ਤਰੀਕਾ ਨਹੀਂ ਹੈ ਜਿਹਦੇ ਰਾਹੀਂ ਗੁਰਬਾਣੀ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਨਾ ਸਮਝਾਇਆ ਹੋਵੇ। ਅਨੇਕ ਤਰੀਕਿਆਂ ਰਾਹੀਂ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਮਝਾਉਣ ਦਾ ਯਤਨ ਕੀਤਾ ਹੈ। ਭਾਈ, ਕੇਵਲ ਮਨੁੱਖਾ ਜਨਮ ਹੈ ਜਿਹੜਾ ਅਕਾਲ ਪੁਰਖ ਜੀ ਦਾ ਨਾਮ ਜਪ ਕੇ ਉਸ ਅਕਾਲ ਪੁਰਖ ਤੱਕ ਪਹੁੰਚ ਸਕਦਾ ਹੈ, ਹੋਰ ਕੋਈ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੁਸੀਂ ਕਿਰਪਾ ਕਰਦੇ ਹੋ ਸਤਿਗੁਰੂ ਜੀ, ਅਨਿਕ ਵਿਧੀ ਸਮਝਾਵਹੁ, ਤੁਸੀਂ ਬੜੇ ਤਰੀਕਿਆਂ ਦੇ ਨਾਲ ਸਮਝਾਉਂਦੇ ਹੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਅਸੀਂ ਜੀਵ ਜਿਹੜੇ ਹਾਂ ਸਤਿਗੁਰੂ ਜੀ, ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਆ। ਸਾਨੂੰ ਨਹੀਂ ਪਤਾ ਹੈ, ਗਿਆਨ ਨਹੀਂ ਹੈ ਸਾਡੇ ਕੋਲ। ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਨਾ ਸਾਨੂੰ ਗਿਆਨ ਹੈ, ਨਾ ਧਿਆਨ ਲਾਉਣ ਦੀ ਸਾਡੇ ਕੋਲ ਜੁਗਤੀ ਹੈ। ਸਤਿਗੁਰੂ ਜੀ, ਅਸੀਂ ਜੀਵਨ ਦੀ ਜੂਝ ਤੋਂ ਬੜੇ ਸੱਖਣੇ ਹਾਂ ਤੇ ਸਾਡੀ ਜਿਹੜੀ ਅਕਲ ਹੈ ਉਹ ਵੀ ਬੜੀ ਹੋਛੀ ਹੈ, ਬੜੀ ਥੋੜ੍ਹੀ ਹੈ। ਫਿਰ ਵੀ ਤੂੰ ਆਪਣਾ ਮੁੱਢ ਕਦੀਮਾਂ ਦਾ ਪਿਆਰ ਕਰਨ ਵਾਲਾ ਸੁਭਾਅ ਕਾਇਮ ਰੱਖਦਾ ਹੈ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਹੇ ਪ੍ਰਭੂ ਜੀ, ਅਸੀਂ ਤੇਰੇ ਹੀ ਆਸਰੇ ਪਰਨੇ ਹਾਂ, ਸਾਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ। ਤੂੰ ਹੀ ਸਾਡਾ ਸੱਜਣ ਹੈ, ਤੂੰ ਹੀ ਸਾਨੂੰ ਸੁੱਖ ਦੇਣ ਵਾਲਾ ਹੈ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਸ ਕਰਕੇ ਹੇ ਦਇਆਵਾਨ, ਹੇ ਸਭ ਦੀ ਰੱਖਿਆ ਕਰਨ ਜੋਗੇ ਅਕਾਲ ਪੁਰਖ ਜੀ, ਸਾਡੀ ਰੱਖਿਆ ਕਰ। ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ ਕਿ ਨਾਨਕ ਆਖਦਾ ਹੈ ਕਿ ਅਸੀਂ ਤੇਰੇ ਹੀ ਘਰ ਦੇ ਗੁਲਾਮ ਹਾਂ, ਸਾਡੇ ਤੇ ਮਿਹਰ ਕਰੋ, ਦਇਆ ਕਰੋ। ਰਾਖੋ ਰਾਖਨਹਾਰ ਦਿਆਲਾ। ਹੇ ਦਇਆਵਾਨ ਸਤਿਗੁਰੂ ਜੀ, ਕਿਰਪਾ ਕਰੋ ਸਾਡੇ ਤੇ, ਮਿਹਰ ਦੀ ਨਜ਼ਰ ਕਰੋ ਸਾਡੇ ਤੇ, ਕਿਉਂਕਿ ਤੁਸੀਂ ਦਇਆਵਾਨ ਹੋ, ਸਮਰੱਥ ਹੋ। ਤੇ ਤੁਹਾਡੇ ਦੇ ਸਤਿਗੁਰ ਪਾਤਸ਼ਾਹ ਜੀ, ਤੁਸੀਂ ਆਪਣੇ ਬੱਚਿਆਂ ਨੂੰ ਜੋ ਵੀ ਆਪ ਜੀ ਦੀ ਸ਼ਰਨ ਵਿੱਚ ਆ ਜਾਂਦਾ, ਆਪਣੇ ਗਲ ਨਾਲ ਲਾ ਲੈਂਦੇ ਹੋ, ਉਹਦੇ ਗੁਣ ਔਗਣ ਨਹੀਂ ਚਿਤਾਰਦੇ। ਇਸ ਕਰਕੇ ਸਾਡੇ ਤੇ ਕਿਰਪਾ ਕਰਕੇ ਸਾਡੀ ਰੱਖਿਆ ਕਰੋ ਜੀ। ਤੇ ਸਤਿਗੁਰੂ ਜੀ, ਅਸੀਂ ਤੇਰੇ ਹੀ ਗੁਲਾਮ ਹਾਂ, ਤੇਰੇ ਹੀ ਗੋਲੇ ਹਾਂ। ਇਹ ਰਹਿਮਤ ਮਿਹਰਤ ਕਰਕੇ ਸਾਡੇ ਤੇ ਸਾਨੂੰ ਨਾਮ ਦੀ ਦਾਤ ਬਖਸ਼ੋ। ਸਤਿਗੁਰੂ ਜੀ ਕਿਰਪਾ ਕੀਤੀ ਹੈ। ਜਦੋਂ ਰੋਜ਼ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਏਦਾਂ ਨਿਮਰਤਾ ਸਹਿਤ ਬੇਨਤੀ ਕਰਾਂਗੇ, ਫਿਰ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਭਾਈ, ਸਾਡੇ ਔਗਣਾਂ ਨੂੰ ਨਾ ਚਿਤਾਰਦੇ ਹੋਏ ਸਾਨੂੰ ਆਪਣੇ ਚਰਨਾਂ ਦਾ ਪਿਆਰ, ਨਾਮ ਦੀਆਂ ਦਾਤਾਂ ਬਖਸ਼ਣਗੇ। ਤੇ ਨਾਮ ਜਪ ਕੇ, ਸਿਮਰਨ ਕਰਕੇ ਹੀ ਮਨੁੱਖਾ ਜਨਮ ਨੂੰ ਅਸੀਂ ਸਫਲਾ ਕਰ ਸਕਦੇ ਹਾਂ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰਬਾਣੀ ਦੇ ਨਾਲ ਜੁੜੀਏ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਨੂੰ ਵਿਚਾਰ ਕੇ, ਆਪਣੇ ਹਿਰਦੇ ਦੇ ਵਿੱਚ ਵਸਾ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ ਸਕਦੇ ਹਾਂ। ਇਹ ਮਨੁੱਖਾ ਜਨਮ ਸਤਿਗੁਰੂ ਜੀਆਂ ਨੇ ਵਾਰ-ਵਾਰ ਸਮਝਾਇਆ, ਭਾਈ ਬੜਾ ਦੁਰਲੱਭ ਹੈ, ਵਾਰ-ਵਾਰ ਨਹੀਂ ਮਿਲਣਾ, ਹੁਣ ਸਮਾਂ ਮਿਲਿਆ, ਇਸ ਕਰਕੇ ਭਾਈ ਗੁਰੂ ਵਾਲੇ ਬਣੋ। ਸੋ ਆਓ ਹੋਈਆਂ ਤਮਾਮ ਭੁੱਲਾਂ।